ਹਾਂ ਵੀ ਕਾਕਿਆ, ਹੋਲੀ ਦਾ ਤਿਉਹਾਰ ਆ, ਆਪਣੇ ਫੇਸਬੁੱਕ ਫਰੈਂਡਾਂ ਨੂੰ ਕੋਈ ਲਿਖਿਆ ਕੁਛ ਸੁਣਾ ਦਰਸ਼ਕਾਂ ਨੂੰ।
ਹਾਂ ਪ੍ਰਧਾਨ। ਲਿਖਿਆ ਬਾਈ, ਲਿਖਿਆ।
ਹੂੰ।
ਲਿਖਿਆ ਕੀ ਆ, ਰੰਗਾਂ ਤੇ ਲਿਖਿਆ ਯਾਰ।
ਅੱਛਾ ਯਾਰ।
ਇਹ ਹੋਲੀ ਦੇ ਤਾਂ ਚਾਰ ਪੰਜ ਕੀ ਰੰਗ ਆ।
ਠੀਕ ਹੈ।
ਹੈ, ਪਰ ਬਾਈ ਦੁਨੀਆ ਦੇ ਤਾਂ ਪਤਾ ਹੀ ਨਹੀਂ ਕਿੰਨੇ ਕੁ ਰੰਗ ਆ ਯਾਰ। ਹੈ, ਉਹ ਚੀਜ਼ ਲਿਖੀ ਸੀ।
ਸੱਚ ਹੈ, ਸੱਚ ਹੈ।
ਬੁੱਕਾਂ ਵਿੱਚ ਦੁੱਧ ਪੀ ਕੇ ਅੱਜ ਕੱਲ, ਬੁੱਕਾਂ ਵਿੱਚ ਦੁੱਧ ਪੀ ਕੇ ਅੱਜ ਕੱਲ ਆਪਣੇ ਜਾਂਦੇ ਡੰਗ ਸੱਜਣਾ।
ਹਾਂਜੀ। ਡੰਗ ਸੱਜਣਾ।
ਆ ਹੋਲੀ ਦੇ ਰੰਗ ਤਾਂ ਉਹੀ ਆ,
ਦੁਨੀਆ ਦੇ ਵਾਲੇ ਰੰਗ ਸੱਜਣਾ।
ਦੁਨੀਆ ਦੇ ਵਾਲੇ ਰੰਗ ਸੱਜਣਾ। ਹੋਲੀ ਦੇ ਰੰਗ ਤਾਂ ਉਹੀ ਆ, ਇਹ ਦੁਨੀਆ ਦੇ ਵਾਲੇ ਰੰਗ ਸੱਜਣਾ।
ਦ-
ਆਪਣੇ ਆਪਣਿਆਂ ਦੀ ਪਿੱਠ ਤਕਾਉਂਦੇ, ਆਪਣੇ ਆਪਣਿਆਂ ਦੀ ਪਿੱਠ ਤਕਾਉਂਦੇ, ਭੇਤੀ ਹੋ ਕੇ ਲੰਕਾ ਢਾਉਂਦੇ।
ਲੰਕਾ ਢਾਉਂਦੇ।
ਮੈਨੂੰ ਇਹੀ ਫੈਸਲੇ ਅਤੇ ਫਾਸਲੇ ਕਰਦੇ ਆ ਬਾਹਲੇ ਤੰਗ ਸੱਜਣਾ।
ਤੰਗ ਸੱਜਣਾ।
ਹੋਲੀ ਦੇ ਰੰਗ ਤਾਂ ਉਹੀ ਆ, ਦੁਨੀਆ ਦੇ ਵਾਲੇ ਰੰਗ ਸੱਜਣਾ।
ਦੇ ਵਾਲੇ ਰੰਗ ਸੱਜਣਾ।
ਹੋਲੀ ਦੇ ਰੰਗ ਤਾਂ ਉਹੀ ਆ, ਇਹ ਦੁਨੀਆ ਦੇ ਵਾਲੇ ਰੰਗ ਸੱਜਣਾ। ਲੈ ਬਾਈ, ਜਿਹਨੂੰ ਵੀਡੀਓ ਵਧੀਆ ਲੱਗੀ ਹੈ, ਜਿਹਨੂੰ ਇਹ ਚੰਦਰੀ ਦੁਨੀਆ ਨੇ ਆਪਦੇ ਰੰਗ ਦਿਖਾਏ ਆ ਨਾ, ਉਹ ਬਾਈ ਬਣ ਕੇ ਵੀਡੀਓ ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।